ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਸੁੱਖੇ ਵਾਲਾ, ਜ਼ਿਲ੍ਹਾ ਇਹਨੂੰ ਪੈਂਦਾ ਫਿਰੋਜ਼ਪੁਰ, ਤਹਿਸੀਲ ਜੀਰਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ 5 ਜਰਸੀ ਵਹਿੜਾਂ ਵਿਖਾਉਣੀਆਂ ਗੋਰੇ ਗਿੱਲ ਦੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਭਾਅ ਇਹਨਾਂ ਦੇ ਜਾਇਜ਼ ਹੀ ਹੋਣਗੇ। ਬਾਕੀ ਜਿਹਦੇ ਜਿਹੜੇ ਵੀ ਮਨ ਨੂੰ ਲੱਗਦੀ ਆ, ਕਿਰਾ ਮੈਂ ਕੈਮਰਾ ਇੱਧਰ ਤੱਕ ਮਾਰ ਦੇਣਾ। ਬਾਕੀ ਇੱਕ ਨੰਬਰ ਤੋਂ ਲੈ ਕੇ ਕੱਲੇ ਕੱਲੇ ਨਗ ਤੋਰ ਤੋਰ ਵਿਖਾ ਦਿਆਂਗੇ। ਆ ਲਾਸਟ ਬਾਹਲੇ ਸੋਹਣੇ ਮੂੰਹ ਮੱਥੇ ਦੀ ਆ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਗੋਰੇ, ਸਤਿ ਸ਼੍ਰੀ ਅਕਾਲ।
ਅਸੀਂ ਵੀਰੇ।
ਨਾਂ ਦੱਸ ਦਈਏ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ ਜੀ ਤੇ ਮੋਗੇ ਤੋਂ 20 ਕਿਲੋਮੀਟਰ ਵਾਟ ਆ ਜੀ।
ਫੋਨ ਨੰਬਰ ਦੱਸ ਦਈਏ।
9781230900 ਜੀ।
ਇੱਕ ਵਾਰੀ ਫੇਰ ਦੱਸ ਦੇ।
9781230900 ਵੀਰੇ।
ਇੱਥੋਂ ਚੱਲ ਪਈਏ?
ਹਾਂਜੀ, ਇਧਰੋਂ ਲੱਗ ਜਾਂਦੇ ਆ।
ਦੱਸੀਏ ਇਹਦੇ ਬਾਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ। ਦਿਨ ਮੰਨ ਕੇ ਚੱਲੋ ਇਹ ਕੋਈ 2-3 ਦਿਨ ਕੱਢ ਵੀ ਸਕਦੀ, ਸੂ ਵੀ ਸਕਦੀ ਆ। ਫਾਰਮ ਦੀ ਵੱਛੀ ਆ ਵੀਰੇ, 20-25 ਗਾਈਆਂ ਬੰਦਿਆਂ ਕੋਲੇ ਤੇ 18 ਤੋਂ 19 ਕਿਲੋ ਦੁੱਧ ਇਹਦਾ ਪਹਿਲੇ ਸੂਏ ਦਿੱਤਾ ਹੋਇਆ ਵੀਰੇ। ਦੂਜਾ ਸੂਆ ਜੀ ਹੁਣ। ਹਾਂਜੀ।
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਗੋਰਾ ਕਹਿੰਦਾ ਫਾਰਮ ਚੋਂ ਲਈ ਐ, ਦੂਜੇ ਸੂਏ ਸੂੰਦੀ ਐ। 18-19 ਕਿਲੋ ਦੁੱਧ ਗੋਰਾ ਕਹਿੰਦਾ ਪਹਿਲੇ ਸੂਏ ਪਲੂਨ ਨੇ ਦਿੱਤਾ। ਸੂਪੇ ਦਾ ਭਾਵੇਂ ਰਾਤ ਨੂੰ ਸੂਪੇ, ਗੋਰਾ ਕਹਿੰਦਾ ਲੈ ਜੇ ਭਾਵੇਂ 2 ਦਿਨ ਲੈ ਜੇ, ਉਹ ਤੁਹਾਨੂੰ ਵੀ ਪਤਾ ਨਾ, ਅੱਗੇ ਮਹਾਰਾਜ ਦੇ ਰੰਗ ਆ। ਜਰਸੀ ਸੋਹਣੀ ਆ, ਵੱਡੇ ਕੱਦ ਕਾਠ ਵਾਲੀ ਆ, ਲੇਵਾ ਭਾਂਡਾ ਵੀ ਸੋਹਣਾ ਖੁੱਲਾ, ਵੱਡਾ ਹਵਾਨਾ। ਬਾਕੀ ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਪੁੜੇ ਜੇ ਨਵਾਈ ਫਿਰਦੀ ਆ, ਹੋ ਸਕਦਾ ਹੱਥ ਨੂੰ ਸੂਪੇ ਲੈ ਜੇ ਤਾਂ ਗੱਲ ਫਿਰ ਉੱਥੇ ਹੀ, 1-2 ਦਿਨ ਲੈ ਜੇ ਤਾਂ ਲੈ ਹੀ ਜਾਵੇ। ਸੋਹਣੀ ਜਰਸੀ ਆ। ਜੇ ਕੋਈ ਵੱਡੀ ਜਰਸੀ ਚੰਗੇ ਦੁੱਧ ਵਾਲੀ ਲੈਣ ਦਾ ਕੋਈ ਭੈਣ ਭਰਾ ਚਾਹਵਾਨ ਹੋਵੇ ਤੇ ਗੋਰੇ ਨੂੰ ਫੋਨ ਲਾ ਲਿਓ। ਸੁੱਖੇ ਵਾਲੇ ਪਿੰਡ 'ਚ ਖੜੀ ਆ।
ਅਜੇ ਤਾਂ ਬਲਰਾਜ ਵੀਰੇ ਮੰਨ ਲਾ ਵੀ ਕੋਈ 2 ਦਿਨ ਕੱਢ ਗਈ ਨਾ, ਬੱਚੀ ਦੀਆਂ ਢਿੱਲਾਂ ਢੁੱਲਾਂ ਦੇਖ ਲੈ ਕਿੰਨੀਆਂ ਪਈਆਂ। ਬਾਕੀ ਸੂ ਵੀ ਪਊਗੇ ਨੇ, ਸੂੰਦਿਆਂ ਸੂੰਦਿਆਂ ਹੀ ਬਣ ਜਾਣਾ ਵਾ।
ਹਾਂ, ਇਹ ਵੀ ਗੱਲ ਹੈ।
ਸਾਈਡ ਤੋਂ ਦੇਖ ਲੈ ਵੀ ਲੇਵੇ ਦਾ ਮੰਨ ਲਓ ਹਨਾ ਕਿੱਥੋਂ ਸਟਾਰਟਿੰਗ ਹੁੰਦੀ ਆ, ਥਣਾਂ ਦਾ ਗੈਪ ਗੂਪ। ਬਾਹਲੀ ਚੰਗੀ ਬੱਚੀ ਆ ਵੀਰੇ ਮੰਨ ਲਾ।
ਥਣ ਸੋਹਣੇ ਆ, ਗੁਲਾਬੀ ਥਣ, ਅੱਗੇ ਪਿੱਛੇ ਫੁੱਲ ਗੈਪ 'ਚ ਲੱਗੇ ਹੋਏ ਆ। ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਗੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਬਾਕੀ ਵਲ ਢਿੱਲਾਂ ਹਜੇ ਬਾਕੀ ਵੀ ਕਾਫੀ ਆ। ਬਾਕੀ ਇੰਨੀ ਕੁ ਵਲ ਢਿੱਲ ਨਾਲ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ, ਤੇ ਜੇ 2 ਦਿਨ ਲੈ ਗਈ ਫਿਰ ਤਾਂ ਚਲੋ ਬਾਹਲੀ ਵਧੀਆ ਗੱਲ ਆ। ਲੈਟ ਕੇ ਸੂ ਜਿੱਦਣ ਤਿਆਰ ਹੋ ਜਾਂਦੀ ਆ। 18-19 ਦਿੱਤਾ, ਗਰਮੀ ਆ ਚਲੋ ਵੱਧ ਨਾ ਮੰਨੋ, 18-19 ਮੰਨ ਕੇ ਹੀ ਸੌਦਾ ਕਰ ਲਿਓ। ਸਿਆਲਾਂ 'ਚ ਸੂੰਦੀ ਤਾਂ ਚਲੋ ਵੱਧ ਚਵਾ ਜਾਂਦੀ, ਤੇ ਇੰਨਾ ਮੰਨ ਕੇ ਸੌਦਾ ਕਰ ਲਓ। 18-19 ਕਿਲੋ ਵੀ ਦੁੱਧ ਬਹੁਤ ਹੁੰਦਾ, ਬਾਕੀ ਹੁੰਦਾ ਇਹਨਾਂ ਦਾ ਮੱਝਾਂ ਵਰਗਾ। ਜਾਇਜ਼ ਜਿਹਾ ਭਾਅ ਗੋਰੇ ਲੈਣ ਦੇ ਨਾਲ ਵੀਰ।
ਇਹਦਾ ਵੀਰੇ ਮੰਨ ਕੇ ਚੱਲ ਜੇ ਤਾਂ ਲੋਕਾਂ ਵਾਂਗੂ ਮੁੱਲ ਕਰਨਾ ਭਾਵੇਂ 80, 85, 90 ਜਿੰਨਾ ਮਰਜ਼ੀ ਕਰ ਲਾ, ਬਿਲਕੁਲ ਜਾਇਜ਼ ਰੇਟ ਹੋਊਗਾ ਵੀਰੇ, 72,000 ਚੋਂ ਮਾਣ ਤਾਨ ਹੋ ਜਾਊਗਾ। ਮੰਨ ਲਾ ਵੀ ਆਪਣੀ ਜਾਇਜ਼, ਮੰਨ ਲਓ ਵੀ ਇਹ ਨਹੀਂ ਆਪਾਂ ਨਜਾਇਜ਼ ਨਹੀਂ ਰੇਟ ਕਰਨਾ ਹੈਗਾ।
ਦੋਸਤੋ, 72 ਚ ਮਾਣ ਤਾਣ ਹੋ ਜੂ, ਮੁੱਲ ਕਰਨ ਨੂੰ 80 85 ਜਾਂ ਜਿੰਨਾ ਮਰਜ਼ੀ ਕਰਾ ਲਓ। 2 ਨੰਬਰ ਤੇ ਆ ਜਾ ਗੋਰੇ।
2 ਨੰਬਰ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਹਫ਼ਤੇ ਦੇ ਅੰਦਰ ਬਾਹਰ ਕੱਚੀ ਆ, 14 ਕਿਲੋ ਦੁੱਧ ਦੱਸਿਆ ਪਹਿਲੇ ਸੂਏ ਦਾ।
ਠੀਕ ਹੈ।
ਤੇ ਪਿਓਰ ਜਰਸੀ, ਕੁਆਲਿਟੀ ਕੁਆਲਿਟੀ ਇਹਦੀ ਵੱਛੀ ਦੀ ਬਹੁਤ ਹੈ ਵੀਰੇ।
ਕਿੰਨੇ ਦੀ ਲੋਟ ਜੇ ਆਪਾਂ?
ਇਹਦਾ ਵੱਛੀ ਦਾ ਵੀਰੇ 47,000 ਚੋਂ ਮਾਣ ਤਾਨ ਕਰ ਦਾਂਗੇ, ਮੰਨ ਲਓ ਬਿਲਕੁਲ ਜਾਇਜ਼ ਜਿਹੜਾ।
ਸਹੀ ਆ।
ਦੋਸਤੋ, ਇੱਕ ਨੰਬਰ ਪੂਰੀ ਚੰਗੀ ਹੈ। ਜੇ ਕੋਈ ਭੈਣ ਭਰਾ ਵੱਧ ਦੁੱਧ ਵਾਲੀ ਲੈਣ ਦਾ ਚਾਹਵਾਨ ਹੋਵੇ ਤੇ ਸੁੱਖੇ ਵਾਲੇ ਗੋਰੇ ਦੇ ਘਰੇ ਆ ਜਿਓ। 18-19 ਕਿਲੋ ਦੁੱਧ ਪਲੂਨ ਨੇ ਦਿੱਤਾ ਫਾਰਮ 'ਚ, ਗੋਰਾ ਕਹਿੰਦਾ ਲਈ ਆ। 2 ਨੰਬਰ ਹਫਤੇ ਦੇ ਆਸੇ-ਪਾਸੇ ਸੂ ਪਊਗੀ ਤੇ 14 ਕਿਲੋ ਦੁੱਧ ਗੋਰਾ ਕਹਿੰਦਾ ਪਹਿਲਾਂ ਨੇ ਦਿੱਤਾ, 14 ਕੀ ਮੰਨ ਕੇ ਕੋਈ ਸੌਦਾ ਕਰ ਲਿਓ, ਇੰਨਾ ਗੋਰਾ ਕਹਿੰਦਾ ਪਿਆ ਜੂ। ਵਲ ਢਿੱਲਾਂ ਇਹਦੇ ਲੇਵੇ 'ਚ ਵੀ ਬਹੁਤ ਪਈਆਂ, ਬਾਕੀ ਦਿਨ ਵੀ ਹਫਤਾ ਪਿਆ। ਬਾਕੀ ਵਜਨ ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਤੋਰੇ ਤੂਰੇ ਦੀਆਂ ਦੋ ਵਹਿੜਾਂ ਵੇਖ ਲਈਆਂ ਤੁਸੀਂ, ਇੱਕ ਪਹਿਲਾਂ ਵੇਖ ਲਈ, 2 ਨੰਬਰ ਤੁਸੀਂ ਵੇਖ ਰਹੇ ਆ। ਤੋਰੇ ਤੂਰੇ ਦੀਆਂ ਓਕੇ ਆ, ਯਾਨੀ ਕਿ ਤੋਰੇ ਤੂਰੇ ਦਾ ਕਹਿਣ ਦਾ ਮਤਲਬ ਮੇਰਾ ਇਹ ਆ, ਇਹ ਕਿਹੜਾ ਬੁੱਢੀਆਂ ਹਨਾ, ਉਹ ਜੀ ਗਾਂ ਤਾਂ ਖਿੱਚ ਕੇ ਜੇ ਤੋਰਨੀ ਪੈਂਦੀ ਹੁੰਦੀ ਆ, ਵਹਿੜ ਅੰਗ ਹੈਗੀਆਂ ਤੇ ਜਾਂਦੀਆਂ ਘੋੜੀ ਵਾਂਗੂ। ਆਹ ਥਣ ਵੇਖ ਲਓ,
ਪੂਰੀ ਵਜਨ ਵਾਲੀ ਵੱਛੀ ਵੀਰੇ, ਬੂਤੀ ਬਾਤੀ ਬਹੁਤ ਸੋਹਣੀ ਆ। ਬਾਕੀ ਠੰਡੀਆਂ ਮਿੱਠੀਆਂ, ਇਹ ਨਹੀਂ ਕੋਈ ਲੱਤ ਛਾੜ ਵਾਲੀਆਂ ਨਹੀਂ ਹੈ, ਜਿੱਦਾਂ ਮਰਜ਼ੀ।
ਸੀਲ ਸਾਊ ਫੁੱਲ ਆ, ਗੋਰਾ ਕਹਿੰਦਾ ਲੈ ਜਿਹੜੀ ਮਰਜ਼ੀ ਲਓ, ਠੰਡੀਆਂ ਮਿੱਠੀਆਂ ਪੂਰੀਆਂ। 47 ਚੋਂ ਮਾਨਤਾਨ ਹੋ ਜੂ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਹਫਤੇ ਦੇ ਆਸੇ-ਪਾਸੇ ਇਹਨੇ ਸੂ ਪੈਣਾ। 14 ਦਿੱਤਾ, 14 ਮੰਨ ਕੇ ਸੌਦਾ ਕਰ ਲਿਓ। ਇਹ 2 ਨੰਬਰ ਤੁਸੀਂ ਸਕਰੀਨ ਤੇ ਵੇਖੀ ਆ। 3 ਨੰਬਰ ਗੋਰੇ।
3 ਨੰਬਰ ਵੱਛੀ ਵੀਰੇ ਦੂਜੇ ਸੂਏ ਆ, 13 ਤੋਂ 14 ਕਿਲੋ ਪਿਛਲੇ ਸੂਏ ਦਾ ਦੁੱਧ ਦੱਸਿਆ। ਬਾਕੀ ਕੋਈ ਵੀ ਵੈੜ ਆ ਭਰਾ ਆਪਦੀ ਸਮਝ ਨਾਲ ਲਵੇ ਮੈਂ ਕਿੰਨਾ ਚੋ ਸਕਦਾ ਹਨਾ, ਵੀ ਆਪਣੇ ਤਾਂ ਜਿੰਨਾ ਦੱਸਿਆ ਆਪਾਂ ਤਾਂ ਉਹ ਦੱਸਣਾ ਵਾ। ਥਣਾਂ ਦੀ ਗਾਰੰਟੀ ਹੋਊਗੀ ਆਪਣੀ।
ਸਮਾਂ
ਸਮਾਂ ਇਹ ਲਊਗੀ ਵੀਰੇ ਹਫ਼ਤੇ ਦੇ ਅੰਦਰ ਬਾਹਰ, ਹਫ਼ਤੇ ਤੋਂ ਕੋਈ 2 ਦਿਨ ਵੱਧ ਵੀ ਜਾ ਸਕਦੀ, ਹਫ਼ਤੇ ਤੱਕ ਵੀ ਸੂ ਸਕਦੀ ਆ।
ਜੈ ਜਮਲ
ਵੀਰੇ ਮੁੱਲ ਕਰਨ ਨੂੰ ਇਹਦਾ 40 42 ਜਿੰਨਾ ਮਰਜ਼ੀ ਕਰਾ ਲਾ, 38,000 ਚੋਂ ਮਾਨਦਾਨ ਹੋ ਜਾਊਗਾ।
ਸਹੀ ਹੈ, 38 ਚੋਂ ਮਾਨਤਾਨ ਹੋ ਜੂ 3 ਨੰਬਰ ਦਾ। 13-14 ਗੋਰਾ ਕਹਿੰਦਾ ਦੁੱਧ ਦਿੱਤਾ ਪਹਿਲਾਂ ਨੇ। ਬਾਕੀ ਜਿਹਦੇ ਜਿਹੜਾ ਵੀ ਗੋਰਾ ਕਹਿੰਦਾ ਜਾਨਵਰ ਪਸੰਦ ਆਉਂਦਾ, ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਦਿਓ, ਕਿਉਂਕਿ ਗੋਰੇ ਨੇ ਵੀ ਮਾਲ ਖਰੀਦਿਆ, ਕੋਈ ਘਰ ਦਾ ਨਹੀਂ, ਇਹਨੇ ਆਪਦੀ ਸਮਝ ਨਾਲ ਮਾਲ ਲਿਆ। ਤੇ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ। ਇਹ ਵੀ ਕੋਈ ਹਫਤੇ ਦੇ ਆਸੇ-ਪਾਸੇ ਸੂ ਪਊਗੀ, 2 ਦਿਨ ਗੋਰਾ ਕਹਿੰਦਾ ਉੱਤੇ ਵੀ ਲੈ ਸਕਦੇ, ਉਹ ਤਾਂ ਚਲੋ ਦਿਨਾਂ ਦਾ ਤਾਂ ਕੋਈ ਪਤਾ ਨਹੀਂ ਹੁੰਦਾ, 2-4 ਦਿਨਾਂ ਦਾ ਤਾਂ ਤਾਂ ਠਾਂ ਹੋ ਜਾਂਦਾ। ਕਈ ਵਾਰ ਦਿਨਾਂ ਤੋਂ ਜਾਨਵਰ ਪਹਿਲਾਂ ਵੀ ਸੂ ਪੈਂਦਾ। ਬਾਕੀ ਗਰਮੀ ਆ, ਸਿਆਲਾਂ 'ਚ ਤਾਂ ਚਲੋ ਪਸ਼ੂ ਆਮ ਹੀ ਦਿਨ ਵੱਧ ਲੈ ਜਾਂਦੇ ਆ, ਕਿਉਂਕਿ ਮੌਸਮ ਵਧੀਆ ਹੁੰਦਾ। ਗਰਮੀ ਥੋੜ੍ਹੀ ਜਿਹੀ ਜ਼ਿਆਦਾ ਪੈਂਦੀ ਆ ਆਪਣੇ, ਤੇ ਗਰਮੀ 'ਚ ਥੋੜ੍ਹਾ ਜਿਹਾ ਪਸ਼ੂ ਵੀ ਬੇਆਰਾਮ ਹੁੰਦਾ, ਦਿਨਾਂ ਦੁਨਾਂ 'ਤੇ ਸੂ ਪੈਂਦਾ। ਕਈ ਵਾਰ ਕੋਈ ਸੌਖਾ ਜਾਨਵਰ ਦਿਨ ਉੱਤੇ ਵੀ ਲੈ ਜਾਂਦਾ। ਵਲ ਢਿੱਲਾਂ ਬਹੁਤ ਪਈਆਂ,
ਲੇਵਾ ਬਹੁਤ ਕੱਢੂ ਵੀਰੇ, ਠੰਡੀ ਠੁੰਡੀ ਬਹੁਤ ਆ, ਮੰਨ ਲਾ ਬੱਚੀ ਥਣ ਥੁਣ ਬਹੁਤ ਚੰਗਾ ਲੱਗਾ ਵਾ,
ਮੋਟੇ ਮੋਟੇ ਥਣ ਆ। ਕਿੰਨੇ ਦੀ ਗੋਰੇ ਇਹ?
ਇਹ ਵੀਰੇ ਮੰਨ ਲਾ ਵੀ ਮੁੱਲ 40 42 ਜਿੰਨਾ ਮਰਜ਼ੀ ਕਰ ਲਈਏ, 38,000 ਚੋਂ ਮਾਨਦਾਨ ਕਰ ਦਾਂਗੇ, ਬਿਲਕੁਲ ਜਾਇਜ਼ ਜਿਹੜਾ।
ਸਹੀ ਹੈ, 38 ਚੋਂ ਮਾਨਤਾਨ ਹੋ ਜੂ। 4 ਨੰਬਰ ਗੋਰੇ
4 ਨੰਬਰ ਵੱਛੀ ਵੀਰੇ ਦੂਜੇ ਸੂਏ ਆ, 14 ਤੋਂ 15 ਕਿਲੋ ਦੁੱਧ ਦੱਸਿਆ ਵੀਰੇ। ਹੈ ਮੰਨ ਲਓ ਬਲੈਕ ਕਲਰ ਚ ਆ, ਜਰਸੀ ਦਾ ਕ੍ਰਾਸ ਆ ਇਹਦੇ ਵਿੱਚ, ਤੇ ਦਿਨ ਇਹ ਵੀ ਹਫ਼ਤੇ ਦੇ ਅੰਦਰ ਬਾਹਰ ਹੀ ਇਹ ਲਊਗੀ ਵੀਰੇ।
ਕਿੰਨੇ ਦੀ ਇਹ?
ਇਹਦਾ 40 ਚੋਂ ਮਾਨਤਾਨ ਕਰ ਦਾਂਗੇ ਵੀਰੇ। ਬਹੁਤ ਚੰਗੀ ਵੱਛੀ ਆ ਮੰਨ ਲਓ ਬਲੈਕ ਕਲਰ ਦੇ ਵਿੱਚ।
ਦੋਸਤੋ 14 ਤੋਂ 15 ਦੁੱਧ ਦਿੱਤਾ ਗੋਰਾ ਕਹਿੰਦਾ, ਇੰਨਾ ਕੀ ਮੰਨ ਲਿਓ। ਬਾਕੀ ਹੋ ਸਕਦਾ ਤੁਹਾਡੀ ਸੇਵਾ ਸਾਂਭ ਸੰਭਾਲ ਵਧੀਆ ਹੋਈ। ਬਾਕੀ ਹੁਣ ਤਾਂ ਗਰਮੀ ਦਾ ਆਹ ਮਹੀਨਾ ਰਹਿ ਗਿਆ ਆ ਭਾਦੋਂ ਭਾਦੋਂ ਵਾਲਾ, ਤੇ ਜੇ ਵਿੱਚੋਂ ਦੋ ਚਾਰ ਮੀਂਹ ਪੈ ਗਏ ਤਾਂ ਮਹੀਨਾ ਸੌਖਾ ਲੰਘ ਜਾਣਾ, ਕਿਉਂਕਿ ਜਦੋਂ ਮੀਂਹ ਪੈਂਦਾ ਤੇ ਦੋ ਕੁ ਦਿਨ ਤਾਂ ਮੌਸਮ ਜਿਹਾ ਵਧੀਆ ਰਹਿੰਦਾ, ਕਿਉਂਕਿ ਹਵਾ ਹੁਵਾ ਵਗਦੀ ਰਹਿੰਦੀ ਆ। ਤੇ ਆਹੀ ਮਹੀਨਾ, ਅੱਗੇ ਤਾਂ ਫਿਰ ਰੁੱਤ ਵਧੀਆ ਆ ਹੀ ਜਾਣੀ ਆ। ਚੜ੍ਹੇ ਅੱਸੂ ਤਾਂ ਫਿਰ ਚਲੋ ਫਰਕ ਪੂਰਾ ਹੀ ਪੈ ਜਾਂਦਾ। ਆਹ ਭਾਦੋਂ ਭਾਦੋਂ ਦਾ ਹੀ ਆ। ਵਲ ਢਿੱਲਾਂ ਬਹੁਤ ਪਈਆਂ, ਦੁੱਧ 15 ਕਿਲੋ ਦੇ ਆਸੇ-ਪਾਸੇ ਖੁੱਲ੍ਹਾ ਪਿਆ ਜੂ। ਦੂਜਾ ਸੂਆ, ਵਹਿੜ ਵਜਨ ਵੁਜਨ ਚ ਚੰਗੀ ਆ, ਪਰ ਰੰਗ ਜ਼ਰੂਰ ਇਹਦਾ ਦੂਜਾ, ਪਰ ਦੁੱਧ ਤਾਂ ਇਹਨਾਂ ਦਾ ਸੇਮ ਹੀ ਹੁੰਦਾ, ਭਾਵੇਂ ਕਾਲੀ ਵਹਿੜ ਲੈ ਲਓ, ਭਾਵੇਂ ਬਦਾਮੀ ਲੈ ਲਓ ਤੇ ਭਾਵੇਂ ਚਿੱਟੀ ਲੈ ਲਓ, ਫੈਟ ਫੂਟ ਇਹਨਾਂ ਦੀ ਸੇਮ ਹੀ ਆਉਂਦੀ ਆ। ਬਾਕੀ ਸੋਹਣੀ ਵੱਛੀ ਆ, ਮੋਟੇ ਮੋਟੇ ਥਣ ਆ। ਇਹ ਦੇ ਦੇਣੀ 42 ਦੀ ਗੋਰੇ?
ਇਹ ਵੀਰੇ 40 ਚੋਂ ਮਾਣ ਤਾਣ। ਮੁੱਲ ਵੀਰੇ 42 45 ਅਗਲਾ ਜਿੰਨਾ ਮਰਜ਼ੀ ਕਰੇ, ਰੇਟ ਪਹਿਲਾਂ ਜਾਇਜ਼ ਦੱਸੇ ਆ ਵੀ ਮਾਣ ਤਾਣ ਜਾਇਜ਼ ਹੋਊ, ਅਗਲਾ ਕੋਈ ਇਹ ਨਾ ਕਹੇ ਖਣੀ 5-7 ਹਜ਼ਾਰ ਦਾ ਫਰਕ ਹੋਊਗਾ, ਹਨਾ।
ਸਹੀ ਆ।
ਹਾਂਜੀ।
ਦੋਸਤੋ, 40 ਚੋਂ ਮਾਣ ਤਾਣ ਹੋ ਜੂ। ਮੁੱਲ ਵੀਰ ਕਹਿੰਦਾ ਓਨੇ ਕੁ ਕੀਤੇ ਆ ਜਿੰਨੇ ਕੁ ਲੈਣੇ ਆ, ਵਿੱਚੋਂ ਛੋਟ ਛਾਪਾ ਮਾਣ ਤਾਣ ਹੋ ਜੂ। ਕੋਈ ਆਏਂ ਨਾ ਮੰਨੇ ਕਿ 5-7 ਹਜ਼ਾਰ ਦਾ ਫਰਕ ਪੈ, ਜਿਵੇਂ ਇਹਦਾ 40 ਕੀਤਾ, 5000 ਦਾ ਫਰਕ ਪਾਈਏ ਤਾਂ 35 ਰਹਿ ਗਿਆ, 7000 ਦਾ ਫਰਕ ਪਾਈਏ ਤਾਂ 33 ਰਹਿ ਗਿਆ। ਤੇ 33-35 ਹਜ਼ਾਰ ਦੀ ਕਿਹਨੇ ਵੱਛੀ ਦੇਣੀ ਹੈ? ਦੇਣੀ ਤਾਂ ਗੱਲ ਦੂਰ ਦੀ, ਅਗਲੇ ਨੇ ਵਿਖਾਉਣੀ ਨਹੀਂਗੀ। ਇਹ ਤੇ ਆ ਜਾ ਲਾਸਟ ਤੇ ਵੀਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ, ਪਿਓਰ ਜਰਸੀ, ਕੁਆਲਿਟੀ ਕੁਆਲਿਟੀ ਬਹੁਤ ਆ ਵੱਛੀ ਦੀ, ਤੇ 15 ਦਿਨ ਪਏ ਵੀਰੇ ਇਹਦੇ ਅਜੇ।
15 ਦਿਨ।
ਹਾਂਜੀ। ਤੇ ਦੁੱਧ ਦੱਸਿਆ ਇਹਦਾ ਵੀਰੇ 14 ਤੋਂ 15 ਕਿਲੋ ਪਿਛਲੇ ਸੂਏ ਦਾ।
ਕਿੰਨੇ ਦੀ?
ਵੀਰੇ ਵੱਛੀ ਤਾਂ ਹੈਗੀ 48-50 ਹਜ਼ਾਰ ਦੀ ਆ ਜੇ ਤਿਆਰ ਹੋਵੇ, ਪਰ ਅੱਜ ਇਹਦਾ 40 ਚੋਂ ਮਾਣ ਤਾਣ ਹੋ ਜਾਊਗਾ।
15 ਕਿਲੋ ਦੁੱਧ ਗੋਰਾ ਕਹਿੰਦਾ ਦਿੱਤਾ ਇਹਨੇ, ਵੱਛੀ ਹੈਗੀ 48-50 ਦੀ, ਯਾਨੀ ਕਿ ਅੱਜ ਹੈਗੀ ਇਹ 15 ਦਿਨਾਂ ਦੀ ਕੱਚੀ। ਅੱਜ ਦਾ ਮੁੱਲ 40 ਚੋਂ ਮਾਣ ਤਾਣ ਹੋ ਜੂ। ਤੇ ਜਿੱਦਣ ਇਹ ਮੰਨ ਲਾ ਤਿਆਰ ਹੈ, ਉਦਣ 48-50 ਹਜ਼ਾਰ ਦੀ ਗੋਰਾ ਕਹਿੰਦਾ ਜਰਸੀ ਆ। ਜਰਸੀ ਪਿਓਰ ਹੀ ਆ, ਐ ਨੀ ਗਾ ਕੋਈ ਦੋਗਲਾ ਜਾਂ ਅੰਗ ਕ੍ਰਾਸ ਢਾਂਡੀ ਜੀ ਨਹੀਂ। ਜਰਸੀ ਬਰੀਡ ਦੀ ਪੂਰੀ ਸੋਹਣੀ ਜਾਤ ਵਾਲੀ ਵੱਛੀ ਆ। ਬੂਥੀ ਬਾਥੀ ਤਾਂ ਤੁਹਾਨੂੰ ਮੈਂ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਤਾ ਸੀਗਾ ਕਿ ਮੂੰਹ ਮੱਥੇ ਦੀ ਸੋਹਣੀ ਆ। ਮੂੰਹ ਮੱਥੇ ਦੀ ਲਗਭਗ ਸਾਰੀਆਂ ਵਹਿੜਾਂ ਨਾਲੋਂ ਹੀ ਇਹ ਸੋਹਣੀ ਆ। ਜਿੰਨੀਆਂ ਵਹਿੜਾਂ ਚਾਰ ਪਹਿਲਾਂ ਖੜੀਆਂ, 5 ਨੰਬਰ ਤੁਸੀਂ ਵੇਖ ਰਹੇ ਆ, ਸਾਰੀਆਂ ਵਹਿੜਾਂ 'ਚੋਂ ਇਹਦੀ ਬੂਥੀ ਵੱਧ ਸੋਹਣੀ ਆ, ਬਰੀਡ 'ਚ ਵੱਧ ਆ। ਬਾਕੀ ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਆਪੋ ਆਪਣੇ ਫੋਨਾਂ ਤੇ ਵੀਡੀਓ ਕਾਲ ਜਰੀਏ ਵੀ ਤੁਸੀਂ ਤਸੱਲੀ ਕਰ ਸਕਦੇ ਆ। ਬਾਕੀ ਲੇਵਾ ਲੂਵਾ ਲਾਊ ਬਹੁਤ, ਕਿਉਂਕਿ ਝੋਲੀ ਬਹੁਤ ਆ, ਵਲ ਢਿੱਲਾਂ ਲੇਵੇ 'ਚ ਪਈਆਂ ਬਹੁਤ ਆ। 15 ਦਿਨ ਪੈਂਡਿੰਗ ਆ ਜੇ, ਅੱਜ 40 ਦੀ, ਤਿਆਰ ਹੋਈ 48-50 ਦੀ ਗੋਰਾ ਕਹਿੰਦਾ ਵੱਛੀ ਆ। ਤੇ ਜੇ ਕਿਸੇ ਨੇ ਥੋੜ੍ਹੀ ਜਿਹੀ ਵੱਧ ਚੰਗੀ ਵਹਿੜ ਲੈਣੀ ਆ ਤਾਂ ਅਗਲਾ ਇੱਕ ਨੰਬਰ ਲੈ ਲੇ। 18-19 ਕਿਲੋ ਦੁੱਧ ਗੋਰਾ ਕਹਿੰਦਾ ਪਹਿਲਾਂ ਨੇ ਦਿੱਤਾ, ਸਾਰਿਆਂ ਨਾਲੋਂ ਚੰਗੀ ਵਹਿੜ ਆ, ਵੱਧ ਦੁੱਧ ਵਾਲੀ ਇਹ ਇੱਕ ਨੰਬਰ ਆ। 18-19 ਦਿੱਤਾ, 18-19 ਮੰਨ ਕੇ ਸੌਦਾ ਕਰ ਲਿਓ। ਫਾਰਮ ਚੋਂ ਵਹਿੜ ਲਈ ਆ, 20 ਕੁ ਨਗ ਆ ਬਾਈ ਕਹਿੰਦਾ ਜਿਹੜੇ ਫਾਰਮ ਚੋਂ ਲਈ ਆ। ਬਾਕੀ ਡਾਟਾ ਮਿਲ ਜੂ, ਫੋਨ ਨੰਬਰ ਸਕਰੀਨ ਤੇ। ਤਿਆਰ ਆ, ਪੁੜੇ ਜੇ ਨਵਾਈ ਫਿਰਦੀ ਆ, ਸੂ ਪਏ 2 ਘੰਟਿਆਂ ਨੂੰ ਸੂ ਪਏ, ਲੈ ਜੇ ਦਿਹਾੜੀ ਡੰਗ ਲੈ ਜੇ ਤਾਂ ਲੈ ਹੀ ਜਾਵੇ। ਭਾਅ ਜਾਇਜ਼ ਹੀ ਆ। ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।